ਕਹਿੰਦੇ ਹੋਰ ਕੋਈ ਗੱਲ ਸੁਣਾਓ। ਕਹਿੰਦੇ ਨਾ ਤਸਵੀਸ ਖਿਰਾਜ ਨਾ ਮਾਲ। ਨਾ ਤਸਵੀਸ, ਠੀਕ ਹੈ ਜੀ। ਤਸਵੀਸ ਕਿਹਨੂੰ ਕਹਿੰਦੇ ਆ? ਕੋਈ ਚਿੰਤਾ ਨਹੀਂ, ਕੋਈ ਘਬਰਾਹਟ ਨਹੀਂ ਹੈ। ਨਾ ਤਸਵੀਸ ਨਾ ਖਿਰਾਜ। ਖਿਰਾਜ ਕਿਹਨੂੰ ਕਹਿੰਦੇ ਜੀ? ਟੈਕਸ ਨੂੰ, ਕਰ ਨੂੰ, ਠੀਕ। ਨਾ ਮਾਲ, ਕਿਸੇ ਵੀ ਮਾਲ ਨੂੰ ਉੱਥੇ ਟੈਕਸ ਨਹੀਂ ਲੱਗਦਾ। ਹੁਣ ਧਿਆਨ ਦਿਓ ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਜਿਹੜਾ ਬੰਦੇ ਦੀ ਵੀ ਪ੍ਰਾਪਰਟੀ ਵੱਧਦੀ ਹੈ ਨਾ, ਉਹਦੇ 'ਚ ਡਰ ਪੈਦਾ ਹੋ ਜਾਂਦਾ। ਕਾਹਦਾ? ਵੀ ਯਾਰ ਟੈਕਸ ਲੱਗਣਾ ਹੁਣ, ਟੈਕਸ ਲੱਗਣ ਦਾ ਡਰ ਆ। ਅਗਲਾ ਡਰ ਹੈ ਕਿ ਭਾਈ ਸਾਹਿਬ ਤੁਸੀਂ ਪੈਸਾ ਕਿੱਥੋਂ ਲਿਆਏ ਨਾ, ਜਵਾਬ ਦਿਓ, ਤੁਸੀਂ ਆਹ ਚੀਜ਼ ਬਣਾਈ ਹੈ, ਕਿੱਥੋਂ ਬਣਾਈ ਹੈ, ਇਹ ਕੀਤਾ ਉਹ ਕੀਤਾ, ਕਿੱਥੋਂ ਬਣਾਇਆ, ਸਭ ਕੁਝ ਡਰ ਲੱਗਦਾ। ਰਵਿਦਾਸ ਮਹਾਰਾਜ ਜੀ ਕਹਿਣ ਲੱਗੇ, ਕਹਿਣ ਲੱਗੇ ਭਾਈ ਗੱਲ ਸੁਣ, ਜਿਸ ਸ਼ਹਿਰ ਵਿੱਚ ਮੈਂ ਰਹਿੰਦਾ ਨਾ, ਕਹਿੰਦੇ ਉੱਥੇ ਕੋਈ ਚਿੰਤਾ ਨਹੀਂ ਹੈ, ਕੋਈ ਘਬਰਾਹਟ ਨਹੀਂ ਹੈ। ਕਹਿੰਦਾ ਕਿਉਂ? ਕਹਿੰਦਾ ਕਿ ਉੱਥੇ ਟੈਕਸ ਨਹੀਂ ਹੈਗਾ। ਕਹਿੰਦਾ ਕਿਹਨੂੰ? ਕਹਿੰਦਾ ਮਾਲ, ਜਿੰਨਾ ਮਰਜ਼ੀ ਮਾਲ ਖੜਾ ਇਕੱਠਾ ਕਰੀ ਜਾਓ, ਮਾਲ ਦਾ ਭਾਵ ਜਿੰਨਾ ਮਰਜ਼ੀ ਧਨ ਇਕੱਠਾ ਕਰੀ ਜਾਓ, ਜਿੰਨੀ ਮਰਜ਼ੀ ਜਾਇਦਾਦ ਇਕੱਠੀ ਕਰੀ ਜਾਓ, ਕੋਈ ਟੈਕਸ ਨਹੀਂ ਲੱਗਦਾ ਉਹਨੂੰ। ਗੁਰੂ ਰੂਪ ਪਿਆਰੀ ਸਾਧ ਸੰਗਤ ਜੋ ਰਵਿਦਾਸ ਮਹਾਰਾਜ ਜੀ ਕਹਿੰਦੇ, ਕਹਿੰਦੇ ਸੰਸਾਰ ਤੇ ਜਾਇਦਾਦ ਬਣਦੀ ਆ, ਡਰ ਲੱਗਦਾ ਟੈਕਸ ਲੱਗੂਗਾ। ਦਸੋਂ ਦਵਾਰ ਦੇ ਅੰਦਰ ਜਿੱਥੇ ਗੇ-, ਬੇਗਮਪੁਰਾ ਹੈ, ਜਿੰਨਾ ਮਰਜ਼ੀ ਆਨੰਦ ਇਕੱਠਾ ਕਰ ਲਓ, ਕੋਈ ਟੈਕਸ ਨਹੀਂ ਲੱਗਦਾ। ਜਿੰਨਾ ਮਰਜ਼ੀ ਆਨੰਦ ਇਕੱਠਾ ਕਰ ਲਓ, ਕੋਈ ਟੈਕਸ ਨਹੀਂ ਲੱਗਦਾ, ਕੋਈ ਰੋਕਣ ਟੋਕਣ ਵਾਲਾ ਨਹੀਂ। ਹੁਣ ਧਿਆਨ ਦੇਣਾ ਆਪ ਜੀ ਜਰਾ, ਭਗਤ ਕਬੀਰ ਸਾਹਿਬਾਨ ਹੋਏ, ਕਿਉਂਕਿ ਆਪਾਂ ਮਾਲ ਦੀ ਗੱਲ ਕੀਤੀ ਨਾ ਜੀ, ਧਨ ਦੀ ਗੱਲ ਕੀਤੀ ਹੈ, ਪ੍ਰਾਪਰਟੀ ਦੀ ਗੱਲ ਕੀਤੀ ਹੈ, ਜਾਇਦਾਦ ਦੀ ਗੱਲ ਕੀਤੀ ਹੈ। ਭਗਤ ਕਬੀਰ ਸਾਹਿਬਾਨ ਕਹਿਣ ਲੱਗੇ, ਕਹਿੰਦੇ ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ। ਕਹਿੰਦਾ ਸੁਣਿਓ, ਰਵਿਦਾਸ ਮਹਾਰਾਜ ਜੀ ਕਹਿੰਦੇ ਆ ਵੀ ਇੱਥੇ ਜਿੰਨਾ ਮਰਜ਼ੀ ਧਨ ਇਕੱਠਾ ਕਰ ਲਈਏ, ਜਿੰਨਾ ਮਰਜ਼ੀ ਆਨੰਦ ਇਕੱਠਾ ਮਰਜ਼ੀ ਕਰ ਲਈਏ, ਇਹਨੂੰ ਟੈਕਸ ਨਹੀਂ ਲੱਗਦਾ। ਠੀਕ ਹੈ। ਕਬੀਰ ਸਾਹਿਬਾਨ ਕਹਿੰਦੇ, ਕਹਿੰਦੇ ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ। ਕਹਿੰਦਾ ਉਹ ਕਬੀਰਾ ਜੇ ਇੰਨਾ ਧਨ ਇਕੱਠਾ ਕੀਤਾ ਹੀ ਨਾ, ਸੱਚ ਜੇ ਹੀਰੇ ਜਵਾਹਰਤ ਜੇਬ ਵਿੱਚ ਹੋਣ ਤੇ ਬੰਦਾ ਕਿਸੇ ਕੋਲ ਖਲੋਂਦਾ ਨਹੀਂ, ਕਿਸੇ ਨਾਲ ਗੱਲਬਾਤ ਨਹੀਂ ਕਰਦਾ। ਠੀਕ ਆ। ਅਗਲੇ ਜੱਜਮੈਂਟ ਕਰਦੇ ਵੀ ਇਹ ਕਿਸੇ ਨੂੰ ਬੁਲਾਉਂਦਾ ਨਹੀਂ ਪਿਆ, ਪੱਕਾ ਇਹਦੇ ਕੋਲ ਕੋਈ ਖਾਸ ਚੀਜ਼ ਆ, ਜਿਹੜਾ ਇਕੱਲਾ ਇਕੱਲਾ ਜਿਹਾ ਹੋ ਕੇ ਬਹਿੰਦਾ। ਸੱਚ ਜੇ ਜਦੋਂ ਆਹ ਬਿਰਤੀ ਜਾਗਰਤ ਹੋ ਜਾਂਦੀ ਆ, ਸੁਰਤੀ ਦਸਮ ਦੁਆਰ ਵਿੱਚ ਚਲੀ ਜਾਂਦੀ ਹੈ ਨਾ, ਪਰਿਵਾਰ ਵਾਲੇ ਵੀ ਕਹਿਣ ਲੱਗ ਪੈਂਦੇ ਨਾ, ਕਦੀ ਪਰਿਵਾਰ 'ਚ ਵੀ ਵਿਆਹ ਕਰ, ਕਦੀ ਕੋਈ ਹੱਸਿਆ ਖੇਡਿਆ ਵੀ ਕਰ, ਹੈਂ ਨਾ ਤੂੰ ਵੱਖਰਾ ਜਿਹਾ ਹੋ ਕੇ ਬਹਿ ਜਾਂਦਾ, ਤੈਨੂੰ ਨਾ ਪਰਿਵਾਰ ਨਾਲ ਤੂੰ ਹੱਸਦਾ ਖੇਡਦਾ, ਹੂੰ? ਕਦੀ ਮੰਗ ਕੇ ਰੋਟੀ ਵੀ ਲੈ ਲਿਆ ਕਰ, ਮਿਲ ਗਈ ਆ ਤੇ ਸਤਿਨਾਮ, ਨਹੀਂ ਮਿਲੀ ਤੇ ਤਾਂ ਵੀ ਸਤਿਨਾਮ। ਨਾ ਪੁੱਤ ਇੱਦਾਂ ਚੰਗੇ ਨਹੀਂ ਲੱਗੀਦਾ। ਹੁਣ ਘਰਦਿਆਂ ਨੂੰ ਕੀ ਸ਼ੱਕ ਪੈਣ ਲੱਗ ਪਿਆ, ਇਹ ਸਾਤੋਂ ਕੁਝ ਛੁਪਾਉਂਦਾ ਆ।
ਲੱਗਦਾ ਇਹਦੇ ਕੋਈ ਚੀਜ਼ ਹੱਥ ਲੱਗ ਗਈ ਹੈ, ਇਹ ਸਾਤੋਂ ਛਪਾਉਂਦਾ, ਸਾਤੋਂ ਓਹਲਾ ਰੱਖਣ ਲੱਗ ਪਿਆ, ਸਾਨੂੰ ਦੱਸਦਾ ਹੀ ਕੁਛ ਨਹੀਂ। ਆਈ ਕਬੀਰ ਜੀ ਕਹਿੰਦੇ, ਕਹਿੰਦੇ ਯਾਰ ਮੈਨੂੰ ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ। ਕਹਿੰਦਾ ਵੀ ਮੈਨੂੰ ਰਾਮ ਦਾ ਪਦਾਰਥ ਮਿਲ ਗਿਆ, ਕਹਿੰਦਾ ਪਾ ਐਸੀ ਦਾਤ ਮਿਲ ਗਈ ਜਿਹਦਾ ਸੰਸਾਰ ਤੇ ਮੁੱਲ ਹੀ ਕੋਈ ਨਹੀਂ ਹੈ। ਤੇ ਕਬੀਰਾ ਗਾਂਠ ਨਾ ਖੋਲ, ਠੀਕ ਆ। ਕਹਿੰਦੇ ਇਹਦੀ ਗੰਢ ਨਾ ਖੋਲੀ। ਕਹਿੰਦਾ ਕਿਉਂ, ਕਿਉਂ ਨਾ ਖੋਲਾਂ ਗੰਢ? ਤੇ ਦੇਖੋ ਕਬੀਰ ਸਾਹਿਬ ਨੇ ਦੱਸਿਆ ਵੀ ਗੰਢ ਕਿਉਂ ਨਹੀਂ ਖੋਲਣੀ। ਕਹਿੰਦੇ ਨਹੀਂ ਪੱਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ। ਨਹੀਂ ਪੱਟਣ, ਪੱਟਣ ਪਤਾ ਕਿਹਨੂੰ ਕਹਿੰਦੇ? ਬਾਜ਼ਾਰਾਂ ਨੂੰ। ਹੁਣ ਤੁਸੀਂ ਸਿਆਣੇ ਹੋ, ਮੰਡੀਆਂ ਲੱਗਦੀਆਂ ਜੀ, ਕੋਲੇ ਦੀ ਮੰਡੀ ਲੱਗਦੀ ਆ ਤੇ ਕੋਲੇ ਦੇ ਵਪਾਰੀ ਜਾਂਦੇ ਜੀ। ਲੱਕੜ ਦੀ ਮੰਡੀ ਲੱਗਦੀ ਆ, ਲੱਕੜ ਦੇ ਵਪਾਰੀ ਜਾਂਦੇ ਆ ਜੀ। ਲੋਹੇ ਦੀ ਮੰਡੀ ਲੱਗਦੀ ਆ, ਲੋਹੇ ਦੇ ਵਪਾਰੀ ਜਾਂਦੇ ਆ ਜੀ। ਪਰ ਤੁਸੀਂ ਸਿਆਣੇ ਹੋ, ਕੋਲੇ ਦੀ ਮੰਡੀ ਲੱਗੀ ਹੋਵੇ ਤੇ ਕੋਈ ਬੰਦਾ ਜਾ ਕੇ ਉੱਥੇ ਦੋ ਚਾਰ ਹੀਰੇ ਰੱਖ ਕੇ ਤੇ ਬਹਿ ਜਾਵੇ, ਲੋਕਾਂ ਨੇ ਕਹਿਣਾ ਪਾਗਲ ਹੈ। ਮਤਲਬ ਕਿਉਂ? ਮੰਡੀ ਕੋਲੇ ਦੀ ਲੱਗੀ ਹੈ, ਤੇਰੇ ਹੀਰਿਆਂ ਨੂੰ ਕੌਣ ਪੁੱਛੂ ਇੱਥੇ? ਲੋਕਾਂ ਨੇ ਕਹਿਣਾ ਇਹ ਕੋਲੇ ਨਾਲੋਂ ਵੀ ਸਸਤੇ ਆ, ਇਹ ਡੁਪਲੀਕੇਟ ਆ ਜਿਹੜੇ ਕੋਲੇ ਦੀ ਮੰਡੀ 'ਚ ਵੇਚਣ ਆ ਗਿਆ। ਉੱਥੇ ਵਿਕਣੇ ਨਹੀਂ, ਨਾ ਕਿਸੇ ਨੇ ਪੁੱਛਣਾ ਹੀ ਹੈ। ਪਰ ਕਬੀਰ ਸਾਹਿਬ ਬਣ ਕਹਿੰਦੇ, ਕਹਿੰਦੇ ਵੀ ਉਹੀ ਹਾਲ ਆ ਸੰਸਾਰ ਦੇ ਉੱਤੇ, ਸਭ ਥਾਵਾਂ ਤੇ ਕੋਲੇ ਦੀਆਂ ਮੰਡੀਆਂ ਲੱਗੀਆਂ, ਲੱਕੜ ਦੀਆਂ ਮੰਡੀਆਂ ਲੱਗੀਆਂ। ਲੱਕੜ ਦੀ ਮੰਡੀ ਤੇ ਗਏ ਲੋਕ, ਕੀ ਕਹਿੰਦੇ ਜੀ, ਇਹ ਲੱਕੜ ਬਲਣ ਵਾਲੀ ਹੈ, ਇਹ ਲੱਕੜ ਦਰਵਾਜ਼ਿਆਂ ਦੇ ਕੰਮ ਆਉਣ ਵਾਲੀ ਹੈ, ਆਹ ਲੱਕੜ ਸ਼ਤੀਰਾਂ ਦੇ ਕੰਮ ਆਉਣ ਵਾਲੀ ਹੈ। ਉਹਦੇ ਹਿਸਾਬ ਨਾਲ ਉਹਦਾ ਮੁੱਲ ਪਾਉਂਦੇ ਨੇ, ਖਰੀਦਦੇ ਨੇ ਵੀ ਇਹ ਲੱਕੜ ਕਿੱਦਾਂ ਦੀ ਹੈ। ਸੱਚ ਆ। ਇੱਟਾਂ ਦੀ ਮੰਡੀ ਲੱਗੀ ਹੈ ਤੇ ਇੱਟਾਂ ਦਾ ਮੁੱਲ ਪੈਣ ਡਿਆ, ਵਪਾਰੀ ਉੱਦਾਂ ਦੇ ਨੇ। ਤੇ ਇੱਥੇ ਕਬੀਰ ਸਾਹਿਬ ਬਣ ਕਹਿੰਦੇ, ਆਂਦਾ ਜਿਹੜੀ ਦਾਤ ਮੇਰੇ ਕੋਲ ਹੈ ਨਾ, ਕਹਿੰਦਾ ਨਹੀਂ ਪੱਟਣ, ਕਹਿੰਦੇ ਕੋਈ ਬਾਜ਼ਾਰ ਹੀ ਹੈ ਨਹੀਂ, ਮੈਂ ਵੇਚਾਂ ਕਿੱਥੇ? ਨਹੀਂ ਪੱਟਣ ਨਹੀਂ ਪਾਰਖੂ। ਹੁਣ ਲਾਓ ਦਾ ਲੱਕੜ ਦੇ ਬਾਜ਼ਾਰ ਵਿੱਚ ਵਪਾਰੀ ਆਉਂਦੇ ਨੇ, ਪਾਰਖੂ ਆਉਂਦੇ ਨੇ, ਸਮਝਦਾਰ ਆਉਂਦੇ ਨੇ, ਲੱਕੜ ਵੇਖ ਕੇ ਦੱਸ ਦਿੰਦੇ ਵੀ ਇਹ ਲੱਕੜ ਕਾਹਦੀ ਹੈ। ਇੱਟਾਂ ਦਾ ਵਪਾਰੀ ਇੱਟ ਵੇਖ ਕੇ ਦੱਸਦਾ ਵੀ ਇੱਟ ਚੰਗੀ ਹੈ ਕਿ ਨਹੀਂ ਚੰਗੀ। ਕੋਲੇ ਦਾ ਵਪਾਰੀ ਦੇਖ ਕੇ ਦੱਸ ਦਿੰਦਾ ਵੀ ਇਹ ਕੋਲਾ ਪ੍ਰੋਪਰ ਸੜਿਆ ਹੈ, ਜੇ ਸੜਿਆ ਤੇ ਕੋਲਾ ਆ, ਜੇ ਉਸ ਕੋਲੇ ਵਿੱਚ ਵੀ ਅਜੇ ਲੱਕੜ ਪੂਰੀ ਸੜੀ ਨਹੀਂ ਹੈ, ਉਹ ਲੈਂਦਾ ਕੋਈ ਨਹੀਂ। ਸੱਚ। ਸੋ ਵਿਚਾਰ ਕਰਿਓ, ਕਬੀਰ ਸਾਹਿਬ ਦਾ ਨਹੀਂ ਪੱਟਣ ਨਹੀਂ ਪਾਰਖੂ। ਕਹਿੰਦਾ ਮੈਂ ਕਰਾਂ ਤੇ ਕਰਾਂ ਕੀ, ਆ ਜਿਹੜੀ ਦਾਤ ਮੈਂ ਵੇਚਣੀ ਚਾਹੁੰਦਾ, ਕਿਹੜੀ? ਅੰਦਰ ਦੇ ਆਨੰਦ ਦੀ, ਅੰਦਰ ਦੇ ਪ੍ਰਕਾਸ਼ ਦੀ। ਕਹਿੰਦਾ ਤੇ ਕਿਤੇ ਬਾਜ਼ਾਰ ਹੀ ਹੈ ਨਹੀਂ। ਜਿੱਥੇ ਜਿੱਥੇ ਲੱਗੇ ਬਾਜ਼ਾਰ ਨੇ, ਇਹ ਪਦਾਰਥਾਂ ਦੇ ਨੇ, ਸੰਸਾਰੀ ਪਦਾਰਥਾਂ ਦੇ ਨੇ, ਪਰ ਉਸ ਪਰਮਾਤਮਾ ਦੇ ਨਾਮ ਦੇ ਪਦਾਰਥ ਦੇ ਤੇ ਕੋਈ ਬਾਜ਼ਾਰ ਹੀ ਹੈ ਨਹੀਂ, ਤੇ ਨਾ ਕੋਈ ਮੈਨੂੰ ਪਾਰਖੂ ਲੱਭਣ ਡਿਆ ਹੈ। ਕਹਿੰਦਾ ਜੇ ਮੈਂ ਕਿਤੇ ਜਾਣਾ ਵੀ ਆ, ਲੋਕ ਆਉਂਦੇ ਤੇ ਬੜੇ ਨੇ, ਕਹਿੰਦੇ ਆਹੋ, ਕਹਿੰਦੇ ਪਰ ਮੈਂ ਕਰਾਂ ਕੀ, ਇਸ ਹੀਰੇ ਦੀ ਸਮਝ ਨਹੀਂ ਲੱਗਦੀ ਕਿਸੇ ਨੂੰ ਵੀ, ਸ਼ਬਦ ਦੀ ਸਮਝ ਲੱਗਦੀ ਨਹੀਂ ਕਿਸੇ ਨੂੰ ਵੀ।
ਹੁਣ ਧਿਆਨ ਦਿਓ, ਜੇ ਲੱਗਦੀ ਵੀ ਹੈ, ਜੇ ਮਾੜੀ ਮੋਟੀ ਲੱਗਦੀ ਵੀ ਹੈ, ਧਿਆਨ ਨਾਲ ਸੁਣਨਾ ਜਰਾ ਕੀ ਕਹਿਣ ਲੱਗੇ। ਕਹਿੰਦੇ ਨਹੀਂ ਪੱਟਣ ਨਹੀਂ ਪਾਰਖੂ ਨਹੀਂ ਗਾਹਕ। ਹੁਣ ਸਮਝ ਲੱਗੂ ਤੇ ਗਾਹਕ ਬਣੂ। ਹੁਣ ਲੱਕੜ ਦੀ ਉੱਥੇ ਢੇਰਾਂ ਦੇ ਢੇਰ ਲੱਗੇ ਆ, ਵਪਾਰੀ ਤੁਰੇ ਫਿਰਨ ਡਏ, ਉਹ ਖਰੀਦ ਲਈ, ਉਹ ਖਰੀਦ ਲਈ, ਆਹ ਢੇਰੀ ਪਈ ਆ ਖਰੀਦੀ। ਉਹ ਵੇਚਣ ਵਾਲਾ ਕਹਿੰਦਾ ਕਹਿੰਦਾ ਭਾਜੀ ਵੇਖੋ ਤੇ ਸਹੀ। ਕਹਿੰਦਾ ਵੇਖ ਲਈ ਹੈ, ਸਮਝ 'ਚ ਨਹੀਂ ਆਉਂਦੀ। ਸਮਝ ਨਹੀਂ ਆਉਂਦੀ ਮਤਲਬ ਕੀ ਆ ਕਿ ਸਾਡੇ ਮਤਲਬ ਦੀ ਨਹੀਂ ਹੈ। ਵਪਾਰੀ ਆਹ ਲਫ਼ਜ਼ ਵਰਤਦੇ ਜੇ, ਕਦੀ ਵੇਖਿਓ ਤੁਸੀਂ ਮੰਡੀ ਵਿੱਚ ਜਾ ਕੇ, ਠੀਕ ਆ, ਸਾਡੇ ਸਮਝ 'ਚ ਨਹੀਂ ਆ ਰਹੀ ਹੈ ਤੇ ਮਤਲਬ ਸਾਡੇ ਤਣਕ 'ਚ ਨਹੀਂ ਆ ਰਹੀ ਹੈ, ਇਹ ਚੀਜ਼ ਸਾਨੂੰ ਸਹੀ ਨਹੀਂ ਲੱਗਦੀ, ਠੀਕ ਆ, ਸਾਨੂੰ ਸਮਝ ਨਹੀਂ ਆ ਰਹੀ। ਤੇ ਇੱਥੇ ਵੀ ਕੀ ਕਹਿੰਦੇ ਆ, ਜਿਹਨੂੰ ਸਮਝ ਨਹੀਂ ਆਉਂਦੀ ਗਾਹਕ ਨਹੀਂ ਬਣਦਾ। ਉਹ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਗੁਰੂ ਘਰ ਮੱਥੇ ਟੇਕਦਿਆਂ, ਮੰਦਰਾਂ 'ਚ ਮੱਥਾ ਟੇਕਦਿਆਂ, ਪਰ ਮਨ ਗਾਹਕ ਨਹੀਂ ਬਣਿਆ, ਕਿਉਂਕਿ ਮਨ ਨੂੰ ਇਸ ਸ਼ਬਦ ਰੂਪੀ ਹੀਰੇ ਦੀ ਸਮਝ ਨਹੀਂ ਲੱਗੀ, ਗਾਹਕ ਨਹੀਂ ਬਣ ਰਿਹਾ। ਫਿਰ ਕਬੀਰ ਜੀ ਕਹਿੰਦੇ ਕਹਿੰਦੇ ਆ ਮੈਂ ਤੈਨੂੰ ਦੱਸਾਂ ਯਾਰ, ਇੱਕ ਦੋ ਜਣੇ ਗਾਹਕ ਲੱਭ ਪਏ ਮੈਨੂੰ। ਤੁਸੀਂ ਦੇਖੋ ਮੰਡੀ ਲੱਗੀ ਹੋਵੇ, ਕੁਝ ਲੋਕ ਲਾਗੋਂ ਵੇਖ ਕੇ ਲੰਘੀ ਜਾਂਦੇ, ਨਹੀਂ ਨਹੀਂ ਖਾਸ ਨਹੀਂ ਹੈ। ਪਰ ਕੋਈ ਇੱਕ ਜਣਾ ਕਹਿੰਦਾ, ਦੋ ਜਣੇ ਵੀ ਚੱਲ ਵੇਖੀ ਤਾਂ ਸਹੀ, ਜੇ ਹਲਕੀ ਹੋਊ ਤੇ ਰੇਟ ਘੱਟ ਲਾ ਲੂਗਾ, ਵੇਖੀ ਤਾਂ ਸਹੀ। ਗੱਲ ਕੀਤੀ, ਹਾਂਜੀ ਭਾਜੀ ਇੱਟ ਵੇਚਣੀ? ਕਹਿੰਦਾ ਹਾਂਜੀ ਵੇਚਣੀ। ਹਲਕੀ ਲੱਗਦੀ ਹੈ? ਕਹਿੰਦਾ ਭਾਜੀ ਇਹ ਰੰਗ ਤੋਂ ਲੱਗਦੀ ਹਲਕੀ, ਇੱਕ ਵਾਰੀ ਤੋੜ ਕੇ ਵਿਖਾਓ। ਉਹਨਾਂ ਨੇ ਦੋ ਤਿੰਨ ਇੱਟਾਂ ਤੋੜਨ ਦੀ ਕੋਸ਼ਿਸ਼ ਕੀਤੀ, ਕੋਈ ਟੁੱਟੀ ਨਹੀਂ। ਤੇ ਕੀ ਕਹਿੰਦਾ ਉਹ? ਕਹਿੰਦਾ ਯਾਰ ਸਵੇਰ ਦੇ ਤਿੰਨ ਚਾਰ ਵਜੇ ਤੇਰੇ ਲਾਗੋਂ ਲੰਘ ਗਏ ਆ, ਤੇ ਅਸੀਂ ਤਾਂ ਸੋਚਿਆ ਇਹ ਪਿੱਲੀ ਜਿਹੀ ਇੱਟ ਆ, ਪਰ ਇਹਦਾ ਰੰਗ ਵੇਖ ਕੇ ਹੁਣ ਪਤਾ ਲੱਗਾ ਵੀ ਤੇਰੀ ਇੱਟ ਤਾਂ ਸਾਰੀ ਮਾਰਕੀਟ ਤੋਂ ਵਧੀਆ ਹੈ। ਕਹਿ ਦਿੱਤਾ ਬੜੀ ਵਧੀਆ ਹੈ, ਪਰ ਨਹੀਂ ਮੋਲ। ਹੁਣ ਰੰਗ ਦੇ ਹਿਸਾਬ ਨਾਲ ਮੁੱਲ ਪਾਉਣ ਦੇ, ਜਿੰਨਾ ਉਹ ਮੁੱਲ ਚਾਹੁੰਦਾ ਓਨਾ ਮੁੱਲ ਨਹੀਂ ਦੇਣ ਦੇ। ਕਬੀਰ ਸਾਹਿਬਨ ਕਹਿੰਦੇ ਆ, ਕਹਿੰਦੇ ਮੈਂ ਵੀ ਨਾ ਇੱਕ ਵਾਰੀ ਬਾਜ਼ਾਰ ਲੱਗਾ ਸੀ, ਮੰਡੀ ਲੱਗੀ ਸੀ, ਤੇ ਮੈਂ ਉੱਥੇ ਹੀਰੇ ਵੇਚਣ ਦੀ ਕੋਸ਼ਿਸ਼ ਕੀਤੀ। ਕਹਿੰਦਾ ਬੜਾ ਮੈਨੂੰ ਕਿਹਾ ਵੀ ਨਾ ਖੋਲ੍ਹੀਂ ਗੰਢ ਇੱਥੇ, ਨਾ ਖੋਲ੍ਹੀਂ ਗੰਢ ਇੱਥੇ, ਪਰ ਮੇਰੇ ਮਨ 'ਚ ਆ ਗਿਆ ਵੀ ਕੋਈ ਗੱਲ ਨਹੀਂ, ਜਿੱਥੇ ਇੱਟਾਂ ਵਿਕਣ ਡਈਆਂ, ਲੱਕੜ ਵਿਕਣ ਡਈ ਆ, ਕੋਲੇ ਵਿਕਣ ਡਏ ਨੇ, ਸਬਜ਼ੀਆਂ ਵਿਕਣ ਡਈਆਂ, ਹੋ ਸਕਦਾ ਕੋਈ ਇੱਕ ਅੱਧਾ ਗਾਹਕ ਆ ਜਾਵੇ। ਕਹਿੰਦਾ ਪਰ ਗੱਲ ਇੱਦਾਂ ਹੋਈ, ਗਾਹਕ ਤੇ ਬੜੇ ਆਏ, ਗਾਹਕ ਬੜੇ ਆਏ, ਪਸੰਦ ਵੀ ਕਰ ਲਿਆ, ਪਰ ਮੁੱਲ ਨਹੀਂ ਦੇਣ ਡਿਆ ਕੋਈ ਵੀ, ਮੁੱਲ ਨਹੀਂ ਪਾਉਣ ਡਿਆ ਕੋਈ ਵੀ। ਹੁਣ ਉਹ ਕਹਿੰਦਾ ਭਾਈ ਸਾਹਿਬ ਰੰਗ ਦੇ ਹਿਸਾਬ ਨਾਲ ਮੁੱਲ ਪੈਣਾ ਜੇ। ਉਹ ਕਹਿੰਦਾ ਨਹੀਂ ਭਾਈ, ਇੱਟ ਦੀ ਮਜ਼ਬੂਤੀ ਦੇਖ, ਲੱਕੜ ਵੇਖ। ਹੁਣ ਧਿਆਨ ਦਿਓ ਜਰਾ, ਕਬੀਰ ਸਾਹਿਬਨ ਕੀ ਕਹਿੰਦੇ? ਕਹਿੰਦੇ ਮੁੱਲ ਨਹੀਂ ਪਾਇਆ ਕਿਸੇ ਨੇ ਵੀ। ਕਹਿੰਦੇ ਕਿਉਂ? ਕਹਿੰਦੇ ਮੁੱਲ ਕੀ ਸੀਗਾ? ਕਹਿੰਦਾ ਮੈਂ ਤੁਹਾਨੂੰ ਦੱਸਾਂ, ਸਾਰੇ ਜਣੇ ਤਿਆਰ ਹੋ ਗਏ ਹੀਰਾ ਲੈਣ ਲਈ, ਸਾਰੇ ਜਣੇ ਤਿਆਰ ਹੋ ਜਾਂਦੇ ਆ ਉਸ ਦਸਵੇਂ ਦੁਆਰ ਤੱਕ ਪਹੁੰਚਣ ਲਈ, ਸਾਰੇ ਤਿਆਰ ਹੋ ਜਾਂਦੇ ਨੇ ਵੀ ਸਾਡੇ ਅੰਦਰ ਵੀ ਸ਼ਬਦ ਪ੍ਰਗਟ ਹੋਵੇ, ਨਹੀਂ ਹੁੰਦੇ।
ਸਾਰੇ ਤਿਆਰ ਹੋ ਜਾਂਦੇ। ਜਦੋਂ ਆਪਾਂ ਸਤਸੰਗ ਸੁਣਦੇ ਹਾਂ, ਮਨ 'ਚ ਖਿਆਲ ਪੈਦਾ ਹੁੰਦਾ ਸਾਡੇ ਅੰਦਰ ਵੀ ਇਹ ਸ਼ਬਦ ਪ੍ਰਗਟ ਹੋਵੇ, ਸਾਡੇ ਅੰਦਰ ਵੀ ਇਹ ਦਾਤ ਪੈਦਾ ਹੋਵੇ। ਪਰ ਸਦਕੇ ਜਾਵਾਂ, ਦਾਤ ਦਾ ਮੁੱਲ ਕੋਈ ਨਹੀਂ ਦਿੰਦਾ। ਤੇ ਗੁਰੂ ਸਾਹਿਬ ਕਬੀਰ ਸਾਹਿਬ ਕਹਿਣ ਲੱਗੇ, ਕਹਿੰਦਾ ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦਾ ਮੈਂ ਕਰਾਂ ਕੀ, ਮੈਂ ਤਾਂ ਇਹ ਹੀਰਾ ਖੋਲ ਕੇ ਬੈਠਾ, ਕੋਈ ਗਾਹਕ ਆ ਜਾਏ। ਗਾਹਕ ਤਾਂ ਬੜੇ ਆ ਗਏ, ਕਹਿੰਦਾ ਅਸੀਂ ਖਰੀਦਣਾ ਜੀ, ਅਸੀਂ ਖਰੀਦਣਾ, ਪਰ ਮੁੱਲ ਕੋਈ ਨਹੀਂ ਦੇਣ ਡਿਆ। ਕਹਿੰਦਾ ਭਾਵ ਇਸ ਸ਼ਬਦ ਨੂੰ ਖਰੀਦਣ ਲਈ ਮਨ ਕੋਈ ਨਹੀਂ ਦੇ ਰਿਹਾ, ਆਪਣੀ ਮਤ ਗੁਰੂ ਦੇ ਚਰਨਾਂ 'ਚ ਕੋਈ ਭੇਟ ਨਹੀਂ ਕਰ ਰਿਹਾ।